ਕੌਡੀ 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 ਕੌਡੀ।
ਸੁਖਚੈਨ ਸਨੇਰ, ਇਹਨਾਂ ਵੀਰਾਂ ਨੇ ਅੱਜ ਕਹਿੰਦੇ
ਆ ਜਾ ਵੀ ਫੌਜੀਆਂ, ਹੁਣ ਦੋ ਮਿੰਟ ਮੇਰੇ ਕੋਲੇ ਕੋਈ ਵੀ ਨਾ ਆਇਓ, ਇੱਕ ਬੜੀ ਜ਼ਰੂਰੀ ਗੱਲ ਤੁਹਾਨੂੰ ਮੈਂ ਦੱਸਣੀ ਹੈ। ਫੌਜੀਆ ਕਿਹੜੇ ਪਾਸੇ ਆ? ਇਧਰਲੇ ਪਾਸੇ ਮੇਰੇ ਕੋਲੇ ਆ ਜਾ ਫੌਜੀਆ ਰਾਮਗੜ੍ਹ ਵਾਲਿਆ। ਇਹਨੂੰ ਮੈਂ ਪਹਿਲੇ ਮੈਚ ਦੇ ਵਿੱਚ ਪੁੱਛਿਆ ਸੀਗਾ ਵੀ ਤੂੰ ਕਿਤੇ ਬਾਹਰ ਖੇਡਣ ਗਿਆ ਹੈ? ਪਹਿਲਾਂ ਤਾਂ ਇਹ ਦੱਸ ਤੈਨੂੰ ਸਮਾਂ ਕਿੰਨਾ ਹੋ ਗਿਆ ਖੇਡਦੇ ਨੂੰ? ਇਹਨੂੰ ਸੱਤ ਅੱਠ ਸਾਲ ਹੋ ਗਏ ਆ ਮੇਰੇ ਵੀਰੋ ਕਬੱਡੀ ਖੇਡਦੇ ਨੂੰ। ਇਹ ਖੇਡਦਾ ਬੜਾ ਵਧੀਆ ਹੈ, ਬਹੁਤ ਸਿਰੇ ਦਾ ਖਿਡਾਰੀ ਹੈ। ਆਪਾਂ ਪਹਿਲੇ ਮੈਚ ਦੇ ਵਿੱਚ ਹੀ ਬੋਲਿਆ ਸੀਗਾ ਵੀ ਫੌਜੀਆ ਤੂੰ ਕਿਤੇ ਬਾਹਰ ਗਿਆ ਕਿ ਨਹੀਂ? ਇਹ ਕਹਿੰਦਾ ਗਿਆ ਨਹੀਂਗਾ। ਤੇ ਹੁਣੇ ਹੁਣੇ ਮੈਸੇਜ ਆਇਆ ਯੂਰਪ ਦੇ ਹਾਲੈਂਡ ਤੋਂ, ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵਾਲਿਆਂ ਦਾ, ਕਹਿੰਦੇ ਜਲਾਲ ਵਾਲਿਆ ਫੌਜੀ ਨੂੰ ਕਹਿੰਦੇ ਵੀ ਸਾਡੀ ਕਲੱਬ ਵੱਲੋਂ ਸਾਈਨ ਕਰਦੇ, ਇਸ ਸਾਲ ਤੂੰ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਯੂਨਾਈਟਿਡ ਕਬੱਡੀ ਫੈਡਰੇਸ਼ਨ ਵੱਲੋਂ ਖੇਡੇਗਾ। ਇੱਕ ਵਾਰੀ ਉਹਨਾਂ ਭਰਾਵਾਂ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਮੈਂ ਸਤਿਕਾਰ ਕਰਦਾ ਜਿਨ੍ਹਾਂ ਨੇ ਮੇਰੇ ਵੀਰੋ ਕਹੇ ਹੋਏ ਬੋਲਾਂ ਤੇ ਇਹ ਮਾਣ ਬਖਸ਼ਿਆ। ਕਬੱਡੀ ਦਾ ਸ਼ਹਿਨਸ਼ਾਹ ਬੰਦਾ ਹੈ ਜੱਗਾ ਦਿਓਲ ਖੋਜੇ ਵਾਲੀ ਦਾ, ਔਰ ਜਾਨ ਵਾਰਦਾ, ਉਹਦੇ ਸਾਰੇ ਭਰਾ ਕਬੱਡੀ ਤੋਂ ਜਾਨ ਵਾਰਦੇ ਐ। ਉਹਨਾਂ ਨੇ ਐਲਾਨ ਕੀਤਾ ਵੀ ਫੌਜੀ ਇਸ ਸਾਲ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ ਯੂਰਪ ਦੇ ਖੇਡ ਮੈਦਾਨਾਂ ਅੰਦਰ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਖੇਡੂਗਾ। ਇਹ ਕਹਿੰਦੇ ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦੀਆਂ ਖਾਂਦਾ? ਇੱਥੇ ਕੋਈ ਨਹੀਂ ਕਿਸੇ ਦੀਆਂ ਖਾਂਦਾ, ਇਹ ਤੇ ਦਾਣਾ ਪਾਣੀ ਹੈ, ਅਨਜਾਲਾ ਮੇਰੇ ਵੀਰੋ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।